ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਿਹ ਤੁਸੀਂ ਦੇਖਿਆ ਹੀ ਆ ਵੀ ਲੰਗੇ ਦਿਨ ਇੱਕ ਵੀਡੀਓ ਇੰਟਰਨੈਟ ਦੇ ਉੱਤੇ ਬਹੁਤ ਵਾਇਰਲ ਹੋ ਰਹੀ ਆ ਵੀ ਕਿਸ ਨੌਜਵਾਨਾਂ ਦੇ ਵੱਲੋਂ ਇੱਕ ਸਟਿੰਗ ਕੀਤਾ ਗਿਆ ਕਿ ਅਮਰਸਰ ਸਾਹਿਬ ਦੇ ਵਿੱਚ ਰਹਾਇਸ਼ੀ ਇਲਾਕਿਆਂ ਦੇ ਵਿੱਚ ਸਚਕਣ ਸ਼੍ਰੀ ਦਰਬਾਰ ਸਾਹਿਬ ਦੇ ਜਾਣ ਵਾਲੇ ਰਸਤੇ ਵਿੱਚ ਦੇਹ ਉਪਾਰ ਦਾ ਬੜੇ ਜ਼ੋਰ ਨਾਲ ਚੱਲ ਰਿਹਾ ਹੈ ਜਿਹਦੇ ਵਿੱਚ ਬੜੀ ਕਲੀਅਰ ਗੱਲ ਚੱਲ ਰਹੀ ਆ ਵੀ ਪ੍ਰਸ਼ਾਸਨ ਦੇ ਭੱਤੀ ਜਦੋਂ ਸਵਾਲ ਕੀਤਾ ਜਾਂਦੇ ਨੇ ਸਾਰੇ ਨਹੀਂ ਪਰ ਚੰਦ ਜੇ ਲੋਕ ਹੁੰਦੇ ਨੇ ਜਿਹੜੇ ਪੈਸੇ ਲੈ ਕੇ ਇਹ ਧੰਦੇ ਨੂੰ ਸਪੋਰਟ ਕਰਦੇ ਨੇ ਜਾਂ ਰੋਕਦੇ ਨਹੀਂ ਜਿਵੇਂ ਕਿ ਉਹ ਸਾਰਾ ਵੀਡੀਓ ਦੇਖ ਰਹੇ ਹਾਂ ਕਿ ਉਹ ਕਹਿ ਰਿਹਾ ਕਿ ਪ੍ਰਸ਼ਾਸਨ ਦਾ ਪੁਲਿਸ ਦਾ ਕੋਈ ਡਰਤਾ ਨਹੀਂ ਉਹ ਕਹਿੰਦੇ ਸੀ ਮਹੀਨਾ ਭਰ ਦੇਣ ਸਾਨੂੰ ਕੋਈ ਡਰ ਨਹੀਂ ਹੈਗਾ ਅਸੀਂ ਬਹੁਤ ਲੰਮੇ ਸਮੇਂ ਤੋਂ ਇਹਦੇ ਬਾਰੇ ਬੋਲ ਰਹੇ ਹਾਂ ਸਿਰਫ ਬੋਲ ਨਹੀਂ ਰਹੇ ਅਸੀਂ ਆਪਣੇ ਪੱਧਰ ਤੇ ਕਾਰਵਾਈ ਵੀ ਕੀਤੀ ਅਸੀਂ ਤੁਸੀਂ ਦੇਖਿਆ ਸੀ ਕਿੱਦਾਂ ਅਸੀਂ ਹੋਟਲ ਨਸ਼ਰ ਕੀਤੇ ਸੀ ਕਿੱਦਾਂ ਜਿਹੜੇ ਆਵਾਜ਼ਾਂ ਮਾਰਦੇ ਨੇ ਇੱਕ ਘੰਟੇ ਵਾਸਤੇ ਰੂਮ ਲੈ ਲੋ ਪ੍ਰਸ਼ਾਸਨ ਸੰਗਤ ਨੂੰ ਪਰੇਸ਼ਾਨੀ ਹੁੰਦੀ ਸੀ ਕਿ ਭਾਵੇਂ ਪਿਓ ਪਤੀ ਆਪਣਾ ਜਾਣਦੇ ਸੀਗੇ ਭੈਣ ਭਰਾ ਜਾਣਦੇ ਸੀ ਉਹਨਾਂ ਨੂੰ ਇਹ ਆਵਾਜ਼ਾਂ ਮਿਲ ਜਾਂਦੀਆਂ ਚਲੋ ਜਿੰਨਾ ਕਸੀਂ ਕਰ ਸਕਦੇ ਸੀ ਠੱਲ ਪਾਈ ਜਿਹੜਾ ਸਟਿੰਗ ਕੀਤਾ ਗਿਆ ਇਸ ਦਾ ਕਿੰਨਾ ਕਿੰਨੇ ਸਟਿੰਗ ਤੁਹਾਨੂੰ ਅਸੀਂ ਕਰਕੇ ਦੇ ਦਈਏ ਜਿੱਥੇ ਹੋਟਲਾਂ 'ਚ ਸ਼ਰਯਮ ਧੰਦਾ ਚੱਲਦਾ ਨਸ਼ਾ ਮਿਲਦਾ ਸ਼ਰਾਬ ਮਿਲਦੀ ਆ ਸੱਚ ਕਹਾਂ ਸੀ ਦਰਬਾਰ ਸਾਹਿਬ ਦੇ ਨੇੜੇ ਤੇੜੇ ਹੋਟਲਾਂ ਦੇ ਵਿੱਚ ਵੀ ਗੈਸਟ ਹਾਊਸਾਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਇਨਫਰਮੇਸ਼ਨਾਂ ਆ ਗਈ ਪਰ ਗੱਲ ਫਿਰ ਉੱਥੇ ਆਉਂਦੀ ਆ ਵੀ ਅਸੀਂ ਤਾਂ ਕਰਾਂਗੇ ਜਿੰਨਾ ਹੋ ਸਕੂਗਾ ਪਰ ਪ੍ਰਸ਼ਾਸਨ ਕਿੱਥੇ ਸੁੱਤਾ ਕੀ ਪ੍ਰਸ਼ਾਸਨ ਨੂੰ ਦਿਖਦਾ ਨਹੀਂ ਕਿ ਸ਼ਰਯਮ ਉਸਾ ਸਾਹਿਬ ਪਿੱਤਰ ਸ਼ਹਿਰ ਕੋਵੇਡਾ ਤੇ ਜਿੱਥੇ ਹਰ ਤਰ੍ਹਾਂ ਧਰਮ ਦੇ ਸਤਕਾਰ ਦਾ ਸਥਾਨ ਹੋਣ ਤੇ ਉੱਥੇ ਕੁਝ ਚੱਲਦਾ ਹੋਵੇ ਬੰਦ ਹੋ ਸਕਦਾ ਸਾਰਾ ਕੁਝ ਹੋ ਸਕਦਾ ਜੇਕਰ ਪ੍ਰਸ਼ਾਸਨ ਚਾਵੇ ਜੇ ਅਸੀਂ ਬੋਲਦੇ ਆ ਸਾਡੇ ਤੇ ਐਕਸ਼ਨ ਮੈਂਟੂ ਵਿੱਚ ਹੋ ਜਾਂਦੇ ਨੇ ਸਾਡੇ ਅਕਾਊਂਟ ਬੰਦ ਹੋ ਜਾਂਦੇ ਨੇ ਸਾਨੂੰ ਥ੍ਰੈਟਸ ਆਉਂਦੀਆਂ ਨੇ ਸਾਨੂੰ ਡਰਾਇਆ ਜਾਂਦਾ ਵੀ ਤੁਸੀਂ ਨਾ ਬੋਲੋ ਪਰ ਚਲੋ ਅਸੀਂ ਤਾਂ ਗੁਰੂ ਵਾਸਤੇ ਤੁਰੇ ਸਾਨੂੰ ਤਾਂ ਪ੍ਰਵਾਹ ਨਹੀਂ ਕਿਸੇ ਦੀ ਅਸੀਂ ਤਾਂ ਬੋਲਾਂਗੇ ਡਟ ਕੇ ਜਿੰਨਾ ਚਿਰ ਸਾਡੇ ਕੋ ਮਹਾਰਾਜ ਦੀ ਕਿਰਪਾ ਨਾਲ ਸਾਡੀ ਆਵਾਜ਼ ਨਿਕਲਦੀ ਅਸੀਂ ਬੋਲਾਂਗੇ ਅਸੀਂ ਤੇ ਆਪਣਾ ਫਰਜ਼ ਪੂਰਾ ਕਰਦੇ ਆ ਤੇ ਕਰਦੇ ਰਵਾਂਗੇ ਪਰ ਇੱਥੇ ਵੱਡੀ ਗੱਲ ਇਹ ਆ ਇੱਕ ਸਾਡੀ ਆਮ ਲੋਕਾਂ ਦੀ ਵੀ ਗਲਤੀ ਆ ਵੀ ਅਸੀਂ ਆਵਾਜ਼ ਨਹੀਂ ਚੱਕਦੇ ਜਦੋਂ ਇਹ ਮਸਲਾ ਇਦਾਂ ਦਾ ਮੁੱਦਾ ਸਾਹਮਣੇ ਆਉਂਦਾ ਉਦੋਂ ਸਾਰੇ ਆਵਾਜ਼ ਚੱਕਿਆ ਕਰੀਏ ਉਦੋਂ ਇਹ ਨਾ ਕਰਿਆ ਕਰੀਏ ਵੀ ਕੋਈ ਨਹੀਂ ਅਕਾਲੀ ਨੇ ਕਰ ਲਿਆ ਅਕਾਲੀ ਬੋਲ ਪਿਆ ਸਾਨੂੰ ਕੀ ਲੱਗੇ ਹਰ ਇੱਕ ਦੇ ਦਾ ਫਰਜ਼ ਬਣਦਾ ਵੀ ਡੱਟ ਕੇ ਉਹ ਇਸ ਚੀਜ਼ ਦਾ ਵਿਰੋਧ ਕਰੀਏ ਭਾਵੇਂ ਉਹ ਤਮਾਕੂ ਦਾ ਮਸਲਾ ਭਾਵੇਂ ਸ਼ਰਾਬ ਦਾ ਠੇਕਿਆਂ ਦਾ ਮਸਲਾ ਭਾਵੇਂ ਹੋਟਲਾਂ ਦਾ ਮਸਲਾ ਧੰਦੇ ਦਾ ਮਸਲਾ ਨਸ਼ੇ ਦਾ ਮਸਲਾ ਸਾਰੇ ਇੱਕ ਆਵਾਜ਼ ਬਣ ਕੇ ਜਬਰਦਸਤ ਕਰੀਏ ਲਿਆਓ ਤੁਸੀਂ ਸਾਥ ਦਿਓ ਤਰੋ ਅਮਰ ਸਾਹਿਬ ਨੂੰ ਪਿੱਤਰ ਸ਼ਹਿਰ ਦਰਜਾ ਦਵਾਉਣ ਵਾਸਤੇ ਤੇ ਸਭ ਕੁਝ ਹੋ ਜਾਊਗਾ ਪਰ ਅਸੀਂ ਤੁਰਦੇ ਹੀ ਨਹੀਂ ਅਸੀਂ ਸੋਚਦੇ ਸਾਡੇ 10 ਅਸੀਂ ਆਏ ਹਾਂ ਬੱਸ ਸਟੈਂਡ ਦੇ ਲਾਗੇ ਮਾਨ ਸਿੰਘ ਗੇਟ ਸਾਡਾ ਕੋਈ ਫੋਲੋ ਕਰਦਾ ਸੀ ਕੋਈ ਇੰਸਟਾ ਤੇ ਉਹਨੇ ਸਾਨੂੰ ਦੱਸਿਆ ਕਹਿੰਦਾ ਭਾਜੀ ਤੁਸੀਂ ਬੱਸ ਸਟੈਂਡ ਦੀ ਵੀਡੀਓ ਪਾਈ ਸੀ ਤੇ ਪੁਲਿਸ ਨੇ ਉੱਥੇ ਕਾਰਵਾਈ ਕੀਤੀ ਲੇਕਿਨ ਹੋਇਆ ਕੀ ਆ ਉਹ ਸਾਰੀਆਂ ਜੋ ਵੀ ਧੰਦੇ ਉੱਥੇ ਚੱਲਦੇ ਸੀ ਪ੍ਰੋਸਟੀਚੂਡ ਦੇ ਉਹ ਸਾਰੇ ਸਾਡੇ ਮਾਨ ਸਿੰਘ ਗੇਟ ਵਾਲ ਆ ਗਏ ਨੇ ਕਹਿੰਦਾ ਟੀਲਾ ਬਾਣਾ ਮਾਰੇ ਨੇ ਬਕਸਿਆ ਤੇ ਬਾਣਿਆ ਕਰ ਬਾਣਾ ਜਿਹੜਾ ਵਾ ਉਹ ਕਿਸੇ ਤੋਂ ਵੀ ਡਰਦਾ ਨਹੀਂ ਇਸ ਬਾਣੇ ਦੇ ਰੂਪ ਜਦੋਂ ਆ ਜਾਂਦੇ ਆ ਤੇ ਮਹਾਰਾਜ ਦਾ ਸਰੂਪ ਜਿਹੜਾ ਵਾ ਉਹ ਸਾਨੂੰ ਜਿਹੜਾ ਬਕਸ਼ਿਆ ਉਹਦੇ ਨਾਲ ਫਿਰ ਸਾਨੂੰ ਡਰ ਭੈ ਖਤਮ ਹੋ ਜਾਂਦੇ ਨੇ ਇਸ ਕਰਕੇ ਬੇਨਤੀ ਆ ਵੀ ਆਪਾਂ ਸਾਰੇ ਆਪਣਾ ਫਰ ਸਮਝੀਏ ਪ੍ਰਸ਼ਾਸਨ ਜਿਹੜਾ ਵਾ ਉਹ ਬਿਨਾਂ ਦੇਰੀ ਕੀਤੇ ਆ ਇਹ ਸਾਰਾ ਕੁਝ ਬੰਦ ਕਰੇ ਨਹੀਂ ਤੇ ਅਸੀਂ ਆਪਣੇ ਪੱਧਰ ਤੇ ਜਿਹੜੀਆਂ ਕਾਰਵਾਈਆਂ ਕਰਦੇ ਸੀ ਉਹ ਤਾਂ ਕਰਾਂਗੇ ਆਗਾ ਵੀ ਕਰਾਂਗੇ ਬਹੁਤ ਜਲਦ ਤੁਹਾਨੂੰ ਸਾਰਾ ਕੁਝ ਨਿਸ਼ਰ ਕਰਕੇ ਦਿਖਾਵਾਂਗੇ ਕਿ ਹੋਟਲਾਂ ਦੇ ਵਿੱਚ ਕਿਵੇਂ ਕਿਵੇਂ ਕੀ ਕੁਝ ਹੋ ਰਿਹਾ ਇਹ ਸ਼ਰੇਮ ਅਸੀਂ ਐਲਾਨ ਕਰਦੇ ਆ ਸਾਨੂੰ ਇਹ ਵੀ ਪਤਾ ਵੀ ਐਲਾਨ ਕਰਨ ਤੋਂ ਬਾਅਦ ਲੋਕਾਂ ਨੇ ਹਟਣਾ ਨਹੀਂ ਕਿਉਂਕਿ ਡਰ ਨਹੀਂ ਨਾ ਹੈਗਾ ਪੈ ਨਹੀਂ ਹੈਗਾ ਕਿਸੇ ਚੀਜ਼ ਦਾ ਨਾ ਪ੍ਰਸ਼ਾਸਨ ਦਾ ਪੈ ਨਾ ਲੋਕਾਂ ਦਾ ਪੈ ਸੋ ਆਓ ਨਾਲ ਮਿਲ ਕੇ ਸ਼੍ਰੀ ਅਮਰਸਰ ਸਾਹਿਬ ਦੇ ਵਿੱਚੋਂ ਇਹ ਗੰਦਬਾਰ ਕਢੀਏ ਤੇ ਪਵਿੱਤਰ ਸ਼ਹਿਦ ਅਦਰਜਾ ਦਵਾਈਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸਰਦਾ ਉਹ ਵਿਚਾਰਾ ਸਰਦਾਰ ਬੰਦਾ ਉਹਨੇ ਮੈਨੂੰ ਆਪ ਕਹਿੰਦਾ ਗੁਰੂ ਘਰ ਨੂੰ ਰਾਹ ਜਾਂਦਾ ਕੋਈ ਵੀ ਸੰਗਤ ਨੰਗਦੀ ਹੋਵੇ ਇਥੋਂ ਇਸ ਟਾਈਮ ਨੇਰੇ पे ਤੁਸੀਂ ਵੇਲੋ ਤੇ ਕੋਈ ਵੀ ਫੈਮਿਲੀ ਵਾਲਾ ਇਥੇ ਰਾਤ ਦੀ ਘੁੰਮਣ ਆ ਜਾ ਆਪਣੀ ਫੈਮਿਲੀ ਨਾਲ ਤੇ ਇੰਨਾ ਕਿ ਮਿਸਬੇ ਹੁੰਦਾ ਕਿ ਹੀ ਆਪਣੀ ਫੈਮਿਲੀ ਦੇ ਸਾਹਮਣੇ ਆਪ ਸ਼ਰਮਿੰਦੇ ਹੋਏ ਨੇ ਮੇਰੀ ਆਵਾਜ਼ੇ ਕੇ ਬੇਨਤੀ ਹੱਥ ਜੋੜ ਕੇ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਆਪਣੇ ਅੰਮਰਸਰ ਦੇ ਡੀਸੀ ਮੈਡਮ ਤੇ ਸਾਡੇ ਪੁਲਿਸ ਕਮਿਸ਼ਨਰ ਜਿਹੜੇ ਕਿ ਬਹੁਤ ਵਧੀਆ ਦੋਵੇਂ ਜਾਣੇ ਕੰਮ ਕਰਨਦੇ ਨੇ ਇਹਨਾਂ 'ਚ ਕੋਈ ਸ਼ੱਕ ਨਹੀਂਗਾ ਕੋਈ ਕਿੰਦੂ ਪਰੰਤੂ ਨਹੀਂ ਬਟ ਉਹਨਾਂ ਦਾ ਧਿਆਨ ਇਧਰਲੇ ਬੰਨੇ ਵੀ ਹੋਵੇ ਕਿ ਲੋਕੀ ਕਿਸ ਕਦਰ ਇੰਨਾ ਤੋਂ ਪਰੇਸ਼ਾਨ ਨੇ ਨਸ਼ੇੜੀਏ ਸ਼ਰਿਆਮ ਘੁੰਮੰਦੇ ਨੇ ਤੇ ਜਿਹੜੇ ਪ੍ਰੋਸ اشتركوا